ਸ਼ਹਿਰਾ ਹੈ ਦਾ ਪਰ ਡਵਲੋ ਦਸਾਇਆ ਇਹ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਉਹ ਕਿਸ ਜੀ ਦੀ ਸ਼ੋਭਾ ਯਾਤਰਾ ਹੈ ਜੀ ਸਾਰਾ ਚਕਰਵਾ ਦਸ ਜੈ ਸ਼੍ਰੀ ਰਾਮ ਪਟਿਆਲਾ ਦੇ राम भक्तਾਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਪ੍ਰਯਾਸ ਕਰਨ ਜਾ ਰਹੇ ਹਾਂ ਇੱਕ ਕਦਮ ਭਗਵਾਨ ਰਾਮ ਕੇ ਨਾਮ ਇੱਕ ਕਦਮ ਭਗਵਾਨ ਰਾਮ ਕੇ ਸਾਥ ਸ਼ਹਿਰਾ ਪਰਦੇ ਉੱਪਰ ਸਭ ਨੂੰ ਪਤਾ ਹੈ ਕਿ ਅਸੀਂ ਪਿਛਲੇ 15 ਸਾਲ ਵੀਰ ਜੀ ਦੇ ਗਰਾਊਂਡ ਦੇ ਵਿੱਚ ਬਹੁਤ ਬੜਾ ਦੁਸ਼ਹਰਾ ਪਰ ਮਨਾਉਂਦੇ ਰਹੀ ਪਰ ਪਿਛਲੇ 2 ਸਾਲ ਤੋਂ ਅਸੀਂ ਇਹ ਦੁਸ਼ਹਰਾ ਨਹੀਂ ਕਰ ਪਾ ਰਹੇ ਕਿਸੇ ਕਾਰਨ ਇਹ ਵੀ ਅਸੀਂ ਪਿਛਲੀ ਵਾਰ ਵੀ ਕੋਸ਼ਿਸ਼ ਕੀਤੀ ਸੀ ਕਿ ਅਸੀਂ 10000 ਢਿੰਟਾ ਸ਼ਹਿਰ ਦੇ ਵਿੱਚ ਕੱਲੀ-ਕਲੀ ਦੁਕਾਨ ਨੈਸ਼ਨਲ ਹਾਈਵੇ ਜੀਟੀ ਰੋਡ ਮੁੱਲਿਆਂ ਦੇ ਵਿੱਚ ਕੱਲੇ-ਕੱਲੇ ਕਰ-ਕਰੇ-ਕਰੇ ਦੁਕਾਨ ਤੇ ਲਾ ਕੇ ਭਗਵਾਨ ਰਾਮ ਦੀ ਇੱਕ ਵੱੱਪਿਆ ਸ਼ੁਭ ਯਾਤਰਾ ਸ਼ਹਿਰ ਦੇ ਵਿੱਚੋਂ ਕੱਢੀਏ ਪਰ ਪ੍ਰਸ਼ਾਸਨ ਦੀ ਪਤਾ ਨਹੀਂ ਕੀ ਮਜ਼ਦੂਰੀ ਸੀ ਕਿ ਉਹਨਾਂ ਨੂੰ ਉਹ ਉਹਨਾਂ ਨੇ ਸੀਐਮ ਕੋ ਕੰਤਮਾਨ ਦੇ ਇਛਾ ਦੇ ਉੱਪਰ ਸਨ ਯਾਤਰਾ ਨਹੀਂ ਕੱਟਣ ਦਿੱਤੀ ਸੀ ਤੇ ਝੰਡੂ ਚਾਰ ਦਿਨ ਪਠਾਨਕੋਟ ਜੇਲ੍ਹ ਭੇਜਤਾ ਸੀ ਲੇਕਿਨ ਅਸੀਂ ਵੀ ਆਪਣੇ ਧਰਮ ਦਾ ਕੰਮ ਕਰ ਰਹੇ ਆ ਅਸੀਂ ਵੀ ਸੋਚਿਆ ਕਿ ਕੋਈ ਗੱਲ ਨਹੀਂ ਭਗਵਾਨ ਰਾਮ ਦਾ ਨਾਮ ਲੈਣ ਤੇ ਜੇ ਜੇਲ੍ਹ ਜਾਣਾ ਪੈਂਦਾ ਤਾਂ ਅਸੀਂ ਆਪਣੇ ਪ੍ਰਯਾਸ ਤੋਂ ਪਿੱਛੇ ਨਹੀਂ ਹਟਣਾ ਇਸ ਵਾਰ ਵੀ ਦਸਿਆ ਝੰਡਾ ਪਟਿਆਲਾ ਸ਼ਹਿਰ ਦੇ ਕੁਮਰਨਿਆਂ ਚ ਬਜ਼ਾਰਾਂ ਦੇ ਵਿੱਚ ਜਿੱਕੀ ਰੋੜਾ ਤੇ ਲੱਗੇਗਾ और मेरे दफ्तर को तो कोई भी बंदा अपने घर दुकान से झंडा लाने फ्री से लैके जा सकता है किसी तो कोई पैसा नहीं लिता जाऊगा और ग्यारह अक्टूबर दशहरे तो एक दिन पहला रामनवमी में हनुमान मंदिर शोभा यात्रा शुरू होगी जो पूरी राममय होगी जी पालकी होगी बहुत आकर्षक पालकी तैयार की, की जाएगी भगवान राम की तो पूरे अभी ਹਨੂਮਾਨ ਮੰਦਰ ਤੋਂ ਚੱਲ ਕੇ ਸਰੰਦੀ ਦੇ ਟਾਰੀਆ ਸਮਾਜ ਕਟੜਾ ਸਾਹਿਬ ਸਿੰਘ ਸਰੰਦੀ ਬਜ਼ਾਰ ਕਿਲਾ ਚੌਂਕ ਗੁਰਮੰਡੀ ਤੋਂ ਵਾਪਸ ਫੇਰ ਕਿਲਾ ਚੌਂਕ ਸਦਰ ਬਜ਼ਾਰ ਅਦਾਲਤ ਬਜ਼ਾਰ ਨਾਰਦਨਾ ਚੌਂਕ ਧਰਮਪੁਰਾ ਬਜ਼ਾਰ ਸ਼ੇਰਪੀਆ ਮਾਰਕੀਟ ਤੋਂ ਹੋ ਕੇ ਵਾਪਸ ਅਸੀਂ ਉਸ ਨੂੰ ਆਰੀਆ ਸਮਾਜ ਚੌਂਕ ਆ ਕੇ ਖਤਮ ਕਰਦੇ ਪ੍ਰਧਾਨ ਜੀ ਸ਼ੋਭਾ ਯਾਤਰਾ ਦੇ ਵਿੱਚ ਕੀ ਕੀ ਪ੍ਰਬੰਧ ਕਰੇ ਗਏ ਨੇ ਔਰ ਕਿਸ ਦਾ ਹੋਰ ਤੁਹਾਨੂੰ ਸਹਿਯੋਗ ਮਿਲ ਰਿਹਾ ਹੈ ਸਾਰੇ ਹਿੰਦੂ ਸੁਗਠਨ ਮੇਰੇ ਨਾਲ ਹੈ ਸਾਰੇ ਹਿੰਦੂ ਸੁਗਠਨ ਨਾਲ ਸਹਿਯੋਗ ਲਵਾਂਗੇ ਜਿੰਨੀਆਂ ਜਾਗਰਨ ਮੰਡੀਆਂ ਉਹਨਾਂ ਦਾ ਸਹਿਯੋਗ ਲਵਾਂਗੇ ਧਾਰਮਿਕ ਸੰਸਥਾਵਾਂ ਦਾ ਸਮਾਜਿਕ ਸੰਸਥਾਵਾਂ ਦਾ ਕਿਉਂਕਿ ਤਾਂ ਭਗਵਾਨ ਰਾਮ ਦਾ ਕੰਮ ਇਹ ਮੇਰਾ ਕੋਈ ਪ੍ਰਚਲਨ ਕੰਮ ਨਹੀਂ ਹੈ ਮੈਂ ਤਾਂ ਇੱਕ ਪ੍ਰਯਾਸ ਕਰਦਾ ਵੀ ਮੈਂ ਹਿੰਦੂ ਲੀਡਰਾਂ ਲੋਕ ਮੇਰੇ ਤੋਂ ਉਮੀਦ ਕਰਦੇ ਨੇ ਵੀ ਤੁਸੀਂ ਸਨਾਤਨ ਲਈ ਕੀ ਕਰਾਂਗੇ ਇਸ ਲਈ ਮੇਰਾ ਪ੍ਰਯਾਸ ਹੈ ਵੀ ਭਗਵਾਨ ਰਾਮ ਦਾ ਨਾਮ ਘਰ ਘਰ ਪਹੁੰਚੇ ਭਗਵਾਨ ਰਾਮ ਦਾ ਜਗਦਾ বিজে দশমী পর ਇਹਦਾ ਨਾਮ ਵੀ ਜਿਹੜਾ ਰੱਖਿਆ ਵਿਜੇ ਦਸ਼ਮੀ ਭਗਵਾ ਸ਼ੁਭਾ ਯਾਤਰਾ ਰੱਖਿਆ ਗਿਆ। ਕਿ ਵਿਜੇ ਦਸ਼ਮੀ ਪਰਤੇ ਭਗਵਾਨ ਰਾਮ ਦੀ ਜਿੱਤ ਹੋਈ ਸੀ ਇਸ ਦਿਨ। ਇਸ ਦਿਨ ਬੁਰਾਈ ਦੀ ਹਾਰ ਹੋਈ ਸੀ, ਛਾਈ ਦੀ ਜਿੱਤ ਹੋਈ ਸੀ। ਤਾਂ ਪ੍ਰਧਾਨ ਜੀ ਤੁਹਾਨੂੰ ਲੱਗਦਾ ਕਿ ਪਿਛਲੀ ਵਾਰ ਜਦੋਂ ਤੁਸੀਂ ਸ਼ੋਭਾ ਯਾਤਰਾ ਕੱਢੀ ਸੀ ਜਾਂ ਕੱਢਣ ਦੀ ਤਿਆਰੀ ਕੀਤੀ ਸੀ ਤਾਂ ਪ੍ਰਸ਼ਾਸਨ ਵੱਲੋਂ ਰੋਕ ਦਿੱਤਾ ਗਿਆ ਸੀਗਾ। ਤਾਂ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਵੀ ਤੁਸੀਂ ਕੋਈ ਅਦਰ ਅਰਚਨਾ ਹੈ ਗਿਆ ਤੁਸੀਂ ਸ਼ੋਭਾ ਯਾਤਰਾ ਕੱਢ ਸਕੋਗੇ? ਨਾ ਹਰ ਅਰਚਨ ਭੁਗਤਣ ਨੂੰ ਤਿਆਰ ਆ। ਮੈਂ ਪਹਿਲਾਂ ਕਿਹਾ ਵੀ ਭਗਵਾਨ ਰਾਮ ਦਾ ਨਾਮ ਲੈ ਕੇ ਪਿੱਛੇ ਜੇ ਮੈਨੂੰ ਜੇਲ੍ਹ ਜਾਣਾ ਪੈਂਦਾ ਹੈ ਇਸ ਤੋਂ ਵੱਡੀ ਗਰਮ ਦੀ ਗੱਲ ਮੇਰੇ ਲਈ ਕੋਈ ਨਹੀਂ ਹੈ ਜੀ ਮੈਂ ਜੇਲ੍ਹ ਜਾਣ ਨੂੰ ਤਿਆਰ ਹਾਂ ਲੇਕਿਨ ਯਾਤਰਾ ਘਟਾ ਹਨ ਲੱਗਦਾ ਪ੍ਰਸ਼ਾਸਨ ਤੁਹਾਡਾ ਪੂਰਾ ਸਾਥ ਦੇਗਾ ਇਸ ਕੋ ਅਸੀਂ ਰਿਕੁਐਸਟ 15-20 ਦਿਨ ਪਹਿਲਾਂ ਹੀ ਐਸਐਸਪੀ ਨੂੰ ਕਰਤੀ ਸੀ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਇੱਕ ਹਫਤੇ ਦੇ ਵਿੱਚ ਜੇ ਕੋਈ ਪ੍ਰੋਬਲਮ ਆਦੀ ਹੋਊਗੀ ਤਾਂ ਡਿਸਕਸ ਕਰਾਂਗੇ ਅੰਤਕ ਉਹਨਾਂ ਨੇ ਕੋਈ ਡਿਸਕਸ ਮੇਰੇ ਨਾਲ ਨਹੀਂ ਕੀਤੀ ਤੁਹਾਡੇ ਕਹਿਣਾ ਮੈਨੂੰ ਲੱਗਦਾ ਪ੍ਰਸ਼ਾਸਨ ਤੋਂ ਅੱਡਾ ਨਾਲ ਚਾਹੀਓ ਕਰੇਗਾ ਪੂਰਾ ਅਸੀਂ ਦਾ ਪ੍ਰਸ਼ਾਸਨ ਨੂੰ ਸਹਿਯੋਗ ਲੈ ਕੇ ਚੱਲਾਂਗੇ ਆਪਣੇ ਵਿਸ਼ਵਾਸ 'ਚ ਲੈ ਕੇ ਚੱਲਾਂਗੇ ਲੇਕਿਨ ਜੇ ਸਰਕਾਰ ਦੀ ਧੱਕੇਸ਼ਾਹੀ ਹੋਈ ਤਾਂ ਉਸ ਦਾ ਐਸਾ ਡਟਮਾ ਜਵਾਬ ਇਸ ਵਾਰ ਪੰਜਾਬ ਦੇ ਵਿੱਚ ਦਿੱਤਾ ਜਾਏਗਾ ਕਿ 11 ਅਕਤੂਬਰ ਨੂੰ ਅਗਰ ਬੇਰੀ ਗਿਫਤਾਰੀ ਪੈਂਦੀ ਹੈ ਤਾਂ 12 ਅਕਤੂਬਰ ਨੂੰ ਦੁਸ਼ਹਿਰੇ ਵਾਲੇ ਦਿਨ ਪੂਰੇ ਪੰਜਾਬ ਦੇ ਵਿੱਚ ਭਗਵਾਨ ਤਮਨ ਨੂੰ ਰਾਵਣ ਦਾ ਰੂਪ ਦੇ ਕੇ ਉਹਦੇ ਪੁੱਤਲੇ ਸਾੜੇ ਜਾਣਗੇ ਵੀ ਜੇ ਉਹਨਾਂ ਕੋਈ ਮਾਹੌਲ ਖਰਾਬ ਹੁੰਦਾ ਪੰਜਾਬ ਦਾ ਨਾ ਪਗੋਂ ਹੰਤਮਾਨ ਸਰਕਾਰ ਆਮਾਦੀ ਪਾਰਟੀ ਸਰਕਾਰ ਖੁਦ ਜ਼ਿੰਮੇਵਾਰ ਹੋਊਗੀ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਅਸੀਂ ਬਿਲਕੁਲ ਧਾਰਮਿਕ ਤਰੀਕੇ ਦੇ ਨਾਲ ਆਪਣੀ ਯਾਤਰਾ ਕੱਢਣ ਜਾ ਰਹੇ ਹਾਂ ਸਰਕਾਰ ਔਰ ਪੁਲਿਸ ਸੋਚ ਸਮਝ ਕੇ ਇਸ ਯਾਤਰਾ ਨੂੰ ਰੋਕੋ ਇਹ ਪ੍ਰਧਾਨ ਜੀ ਤੁਹਾਨੂੰ ਕੀ ਲੱਗਦਾ ਕੀ ਕੰਮ ਹੋ ਸਕਦਾ ਇਹ ਤਾਂ Hindu ਧਰਮ ਦਾ ਕੰਮ ਹੈ ਇਹ ਤਾਂ ਸਿਰਫ ਇੱਕ ਯਾਤਰਾ ਹੈ ਜਿਹੜੀ ਦੇ ਦੇਤਿਆਂ ਦੀ ਹੈ ਇਸ ਤਰੀਕੇ ਦੀ ਹੈ ਕੋਈ ਧਾਰਮਿਕ ਕੰਮ ਨਹੀਂ ਹੈ ਸਿਰਫ ਰੀਤ ਸਿਂਗਲੇ ਨੂੰ ਨਹੀਂ ਕੱਢਦੇ ਨਹੀਂ ਯਾਤਰਾ ਤਾਂ ਰਹਿਗ ਨਿਕਲਦੀ ਹੈ ਬਾਂਦੋਸਤ ਵੀ ਨਿਕਲੀ ਹੈ ਕ੍ਰਿਸ਼ਨ ਅਸ਼ਟਮੀ ਤੇ ਵੀ ਨਿਕਲੀ ਹੈ ਜੀ ਜਾਣਨਾ ਚਾਹੁੰਦੇ ਮੈਂ ਪੱਕੀ ਕਾਰਨ ਐਸਾ ਜਿਹੜਾ ਪਤਾ ਨਹੀਂ ਇਹ ਸਰਕਾਰ ਹੀ ਜਾਣਦੀ ਹੈ ਯਾਤਰਾ ਸਿਰਫ ਇਹ ਸਰਕਾਰ ਦੱਸ ਸਕਦੀ ਹੈ ਕਾਰਨ ਤਾਂ ਮੈਂ ਨਹੀਂ ਦੱਸ ਸਕਦਾ ਨਾ ਇਹ ਤਾਂ ਸਰਕਾਰ ਦੱਸ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਕੀ ਕਾਰਨ ਹੈ ਤੂੰ ਦੱਸ ਦੇਈ ਨਹੀਂ ਉਹਨਾਂ ਕੋਲ ਇੱਕੋ ਬਹਾਨਾ ਆਉਂਦਾ ਜੀ ਸੁਰੱਖਿਆ ਆ ਕੀ ਮੈਂ ਕਿਧਰੇ ਦੇਖ ਤੂੰ ਪਹਿਲਾਂ ਕਰਤੀ ਵੀ ਸੁਰੱਖਿਆਲਾ ਬਹਾਨਾ ਵੀ ਸਰਕਾਰ ਕੋਲ ਨਾ ਹੋਵੇ ਇਹ 20 ਦੁਸ਼ਹਾਰਿਆਂ ਨੂੰ ਕਹਿੰਦੇ 20 ਦੁਸ਼ਹਾਰਿਆਂ ਜਿਹਦੇ ਵਿੱਚ ਫੋਰਸ ਕਿੱਥੋਂ ਲਈ ਹੈ ਆਪਾਂ ਇੱਕ ਦਿਨ ਪਹਿਲਾਂ ਰੱਖਤੀ ਇਹਨਾਂ ਨੂੰ ਸੁਰੱਖਿਆ ਵਾਲਾ ਵੀ ਕੋਈ ਭੰਨਾ ਨਾ ਸਰਕਾਰ ਕੋਲ ਤੇ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز